ਅਗਰ ਤੁਸੀਂ ਬਾਕੂ ਹੋ ਜਾਂ ਬਾਕੂ ਆਉਣ ਦੇ ਮਤਲਬ ਤੁਹਾਡੀ ਸਲਾਹ ਬਣ ਰਹੀ, ਤਾਂ ਇੱਕ ਸਭ ਤੋਂ ਵਧੀਆ ਹੋਟਲ ਆ, ਮਤਲਬ ਸਭ ਤੋਂ ਸਸਤਾ ਆ, ਲੇਕਿਨ ਹੋਟਲ ਲੋਕੇਸ਼ਨ ਬਹੁਤ ਵਧੀਆ, ਠੀਕ ਆ। ਸਰਵਿਸ ਨਾਲ ਪਲਾਂਟ ਦਾ ਨਾਲ ਰੋਡ ਆ ਤੇ ਏਅਰਪੋਰਟ, ਜੀ ਵਾਈ ਡੀ ਏਅਰਪੋਰਟ ਦੇ ਘੱਟੋ ਘੱਟ ਪੰਦਰਾਂ ਵੀਹ ਕਿਲੋਮੀਟਰ ਲਾਗੇ ਚੱਕੇ ਆ। ਇਹ ਮੈਨੂੰ ਮੇਰੇ ਖਿਆਲ ਨਾਲ ਇੰਡੀਆ ਦਾ ਸਾਢੇ ਤਿੰਨ ਸੌ ਜਾਂ ਚਾਰ ਸੌ ਰੁਪਈਆ ਪਰ ਨਾਈਟ ਆ, ਠੀਕ ਆ। ਆਪਾਂ ਵੀ ਦੋ ਰਾਤਾਂ ਤਿੰਨ ਦਿਨ ਰਹੇ ਆ। ਬਹੁਤ ਵਧੀਆ ਕਮਰੇ, ਸਾਫ ਸੁਥਰੇ ਆ, ਐਨ ਨਜ਼ਾਰਾ ਪੂਰਾ, ਮੌਸਮ ਬਹੁਤ ਵਧੀਆ ਆ, ਠੀਕ ਆ। ਇੱਥੋਂ ਬੱਸ ਮਿਲਦੀ ਆ, ਬੱਸ ਲੈ ਕੇ ਜਿੱਥੇ ਮਰਜ਼ੀ ਜਾਓ। ਤੇ ਲਾਗੇ ਬੱਸ ਸਟੈਂਡ ਆ, ਬੱਸ ਬੱਸ ਸਟਾਪ ਆ, ਤਾਂ ਤੁਸੀਂ ਘੁੰਮੋ ਤਾਂ ਤੁਹਾਨੂੰ ਇੱਕ ਲੋਕੇਸ਼ਨ।
ਆਹ ਨਿਸ਼ਾਨੀ ਆ ਹੋਟਲ ਦੀ, ਠੀਕ ਆ। ਉੱਤਰ ਕੇ ਇਹਦਾ ਜਾਂ ਇੱਧਰ ਦੀ ਵੀ ਤੁਸੀਂ ਐਂਟਰ ਹੋ ਸਕਦੇ ਹੋ ਤੇ ਤੁਸੀਂ ਇੱਕ ਆਹ ਕਮਰਾ ਇੱਧਰ ਦੀ ਵੀ ਐਂਟਰ ਹੋ ਸਕਦੇ ਹੋ। ਆਹ ਇੱਦਾਂ ਦੀ ਲੋਕੇਸ਼ਨ ਆ ਤੇ ਬਹੁਤ ਹੀ ਸਸਤੇ ਆ ਕਮ ਹੋਟਲ ਤੇ ਬੰਦਾ ਵੀ ਵਧੀਆ ਆ। ਤੇ ਇਹਦਾ ਕੋਡ ਹੈਗਾ ਆ ਇੱਕ ਤੇ ਪੰਜ ਇਕੱਠੇ ਨੱਪ ਕੇ ਦੋ। ਇੱਥੋਂ ਥੋੜੀ ਚੜ੍ਹਾਈ ਆ, ਚੜ੍ਹਾਈ ਦੇ ਨਾਲ ਹੀ ਲੋਕ ਡਬਲ ਲੋਕ ਲੱਪਣਾ। ਚੱਕੋ ਜੀ, ਚੜ੍ਹ ਜਾਓ ਪੌੜੀਆਂ। ਵੇਖਣ ਥੋੜਾ ਜਿਹਾ ਤੌੜਨ ਦਾ, ਪਰ ਰੂਮ ਬਹੁਤ ਵਧੀਆ ਆ। ਆ ਵੀ ਸਾਰੇ ਰੂਮ ਹੀ ਆ। ਤੇ ਜਿਹੜਾ ਇੱਕ ਮਿੰਟ ਮੈਂ ਆਉਣਾ।
ਚਾਹ ਪਿਆਈਏ ਚਾਹ।
ਤੇ ਇੱਕ ਜਿਹੜਾ ਰੂਮ ਹੈ ਆਪਣਾ, ਉਹ ਉੱਪਰ ਆ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਇਹ ਸਾਰੇ ਰੂਮ ਆ ਬਹੁਤ ਵਧੀਆ, ਨਾਲ ਅਟੈਚ ਆ ਬਾਥਰੂਮ, ਠੀਕ ਆ। ਆਹ ਰੂਮ ਆ, ਇੱਥੇ ਅਸੀਂ ਅਸੀਂ ਇੱਥੇ ਦੋ ਦਿਨ ਰਹੇ ਆ। ਸੋਹਣੇ ਰੂਮ ਆ। ਇੰਡੀਆ ਦਾ ਮੇਰੇ ਖਿਆਲ ਘੱਟੋ ਘੱਟ ਇੱਕ ਦਿਨ ਦਾ ਸਾਢੇ ਤਿੰਨ ਸੌ ਚਾਰ ਸੌ ਰੁਪਈਆ ਆ। ਆਰਾਮ ਨਾਲ ਇੱਥੇ ਬੁਕਿੰਗ ਕਰਾ ਕੇ ਆਓ ਜਿਹਨੇ ਦੋ ਚਾਰ ਦਿਨ ਵਾਸਤੇ ਰਹਿਣਾ ਵਾ। ਆ ਸਾਰੇ ਰੂਮ ਹੀ ਆ। ਤੇ ਬਾਕੀ ਤਾਂ ਥੋੜੀ ਬਾਹਰ ਦੀ ਲੋਕੇਸ਼ਨ ਦਿਖਾ ਦਿੰਦਾ ਵਾ, ਥੋੜੀ ਉੱਪਰ ਦੀ ਲੋਕੇਸ਼ਨ ਦਿਖਾਉਣਾ। ਇਹ ਸ਼ੋਰਟ ਵਲੌਗ ਉੱਪਰੋਂ ਥੋੜਾ ਇਦਾਂ ਦਾ ਆ, ਵਧੀਆ ਮਾਹੌਲ ਚੱਲ। ਇਹ ਸਾਰੇ ਲੋਕੇਸ਼ਨਾਂ ਹੀ ਆ, ਇਹ ਸਾਰੇ ਕਮਰੇ ਹੀ ਆ। ਵਧੀਆ ਹਵਾ ਹੁਵਾ ਸੋਹਣੀ ਚੱਲਦੀ, ਨਜ਼ਾਰੇ ਆ ਪੂਰੇ, ਠੀਕ ਹੈ। ਆ ਜਿਹੜਾ ਆ ਨਿਸ਼ਾਨੀ ਰੱਖਣੀ ਹੋਟਲ ਦੀ, ਜਦੋਂ ਕਿਸੇ ਨੇ ਆਉਣਾ ਨਾ, ਆਹ ਲੱਗਾ ਬੋਰਡ, ਉਹਨੂੰ ਖੜਕਾਈ ਮਾੜਾ ਜਿਹਾ ਕੁੰਡਾ। ਅਸੀਂ ਕਿਹਾ ਚਲੋ ਆਓ ਉਹਦਾ, ਅਸੀਂ ਕਿਹਾ ਚੱਲ ਜਾਣ ਲੱਗੇ ਤੁਹਾਨੂੰ ਬਣਾ ਦਈਏ ਵਲੋਗ ਛੋਟਾ ਜਿਹਾ, ਵੀ ਜਿਹੜੇ ਬੰਦੇ ਨੇ ਆਉਣਾ ਵਾ ਤਾਂ ਉਹ ਆਪਣਾ ਆ ਸਕਦਾ ਆ ਅੰਦਰ। ਓਕੇ ਬ੍ਰਦਰ, ਗੁੱਡ ਨਾਈਟ, ਠੀਕ ਹੈ। ਇਹ ਬੰਦਾ ਓਨਰ ਹੈ ਜੀ ਸਾਰੇ ਕਮਰਿਆਂ ਦਾ, ਇਹ ਬੰਦਾ ਬਹੁਤ ਵਧੀਆ ਆ, ਠੀਕ ਹੈ। ਤੇ ਇਹ ਬੰਦੇ ਦੇ ਨਾਲ ਬੁਕਿੰਗ ਕਰੋ, ਸੱਤ ਅੱਠ ਸੱਤ ਅੱਠ ਮੰਨਤ ਦੇ ਵਿੱਚ ਇੱਕ ਇੱਕ ਨਾਈਟ ਹੋ ਜਾਂਦੀ ਬੁਕਿੰਗ। ਤੇ ਬਾਕੀ ਗੁੱਡ ਨਾਈਟ, ਤੁਹਾਨੂੰ ਮਿਲਦੇ ਆ ਅਗਲੇ ਕੰਟਰੀ 'ਚ। ਓਕੇ, ਸਾਹਮਣੇ ਹਾਈਵੇ ਟੀ ਪੁਆਇੰਟ ਆ ਜਾਂਦਾ ਆ। ਜਿਹੜੇ ਬਾਈ ਸਾਨੂੰ ਛੱਡਣ ਜਾ ਰਹੇ ਆ, ਹੁਣ ਟੈਕਸੀ ਆ ਰਹੀ ਇੱਥੇ। ਤੇ ਹੁਣ ਮੈਂ ਕਿਹਾ ਚਲੋ ਜਾਂਦੇ ਜਾਂਦੇ ਇੱਕ ਵੀਡੀਓ ਬਣਾ ਦਈਏ, ਇੱਕ ਵਲੋਗ ਬਣਾ ਦਈਏ, ਜਿਹੜਾ ਮਤਲਬ ਲੋਕ ਪਤਾ ਲੱਗ ਜੇ ਸਾਰਿਆਂ ਨੂੰ, ਠੀਕ ਆ। ਇੱਦਾਂ ਦੀ ਲੋਕੇਸ਼ਨ ਆ ਬਾਹਰ, ਇੱਧਰੋਂ ਆ ਤੇ ਇੱਧਰੋਂ ਆਹ ਚੀਜ਼ ਆ। ਉਹ ਸਾਹਮਣੇ ਬੱਸ ਸਟਾਪ ਆ।
ਆ ਨੀਅਰ ਬੱਸ ਸਟਾਪ ਪੈਂਦਾ ਇਹਦੇ ਬਿਲਕੁਲ।